ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਾਸਤੇ ਦਿੱਤੀਆਂ ਪਾਵਰਾਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਤੇ ਲੋਕਾਂ ਦੇ ਧੀਆਂ ਪੁੱਤ ਮਾਰ ਕੇ ਘਰਾਂ 'ਚ ਸੱਥਰ ਵਿਛਾਉਣ ਤੱਕ ਸੀਮਤ ਆ।
ਉਹਦੇ ਪੈਰ ਵੀ ਟੁੱਟਿਆ ਤੇ ਢਿੱਡ ਤੇ ਵੀ ਸੱਟਾਂ ਹੈਗੀਆਂ ਠੁੱਡਿਆਂ ਦੀਆਂ, ਜ਼ਬਰਦਸਤੀ ਉਹਨਾਂ ਨੇ ਢਾਹ ਢਾਹ ਕੇ ਕੁੱਟਿਆ।
ਹਸਪਤਾਲ ਦੀ ਰਿਪੋਰਟ ਆਈ ਹੈ ਕੋਈ ਪੋਸਟਮਾਸਟਰ?
ਨਹੀਂ, ਅਜੇ ਕੁਛ ਨਹੀਂ ਦਿੱਤਾ ਜੀ।
2 ਵਜੇ ਨਵਦੀਪ ਸਿੰਘ ਆਏ ਨੇ, ਦਾਰੂ ਪੀਤੀ ਸੀਗੀ। ਇਹਨਾਂ ਨੇ ਉੱਥੋਂ ਅੰਦਰੋਂ ਕੱਢ ਕੇ ਹਵਾਲਾ ਚੋਂ ਇਹਨਾਂ ਨੇ ਪਹਿਲਾਂ ਮੈਨੂੰ ਕੱਢਿਆ, ਮੇਰੀ ਕੁੱਟਮਾਰ ਕੀਤੀ ਆ। ਮੈਨੂੰ ਮੁੜ ਕੇ ਬਾਹਰ ਕੱਢਤਾ ਉੱਥੋਂ ਚੌਂਕੀ ਚੋਂ, ਮੈਨੂੰ ਕਹਿੰਦੇ ਗੇੜੇ ਗੂੜੇ ਕੱਢ। ਉਦੋਂ ਬਾਅਦ ਚ ਇਹਨੂੰ ਬਲਵਿੰਦਰ ਸਿੰਘ ਨੂੰ ਕੱਢਿਆ ਉੱਥੋਂ ਜੀ। ਇਹਨਾਂ ਤੋਂ ਕੁੱਟ ਨਹੀਂ ਝੱਲੀ ਜਾਂਦੇ ਨੇ, ਮਿਹਨਤ ਪਿਆਰ ਬਹੁਤ ਕੀਤੀ ਆ। ਇਹਨਾਂ ਨੇ ਧੱਕੇਸ਼ਾਹੀ ਨਾਲ ਉੱਥੇ ਢਾਹ ਢੂਹ ਕੇ ਕੁੱਟਮਾਰ ਕੀਤੀ ਆ।
ਕੁੱਟਿਆ, ਕੁੱਟ-ਕੁੱਟ ਕੇ ਮਾਰਤਾ। ਅਸੀਂ ਟਾਈਮ ਪਾਸ, ਸਾਨੂੰ ਤਿੰਨ ਮਰੀਜ਼ ਸੀ, ਸਾਨੂੰ ਤਿੰਨਾਂ ਨੂੰ ਪਾਲਦਾ ਸੀਗਾ। ਇਹਨਾਂ ਨੇ ਕੁੱਟ-ਕੁੱਟ ਮਾਰਤਾ। ਸਾਡੇ ਕੋਈ ਕਮਾਈ ਵਾਲਾ ਹੈ ਨਹੀਂ ਗਾ।
ਉਹਨਾਂ ਨੇ ਉੱਦੇ ਇਕੱਲਾ ਇੱਕ ਟੀਕਾ ਲਾਇਆ ਇਹਦੇ ਛਾਲੀਆਂ ਤੋਂ। 2 ਦਿਨ ਉੱਦਾਂ ਰਿਹਾ। ਅਸੀਂ ਰਿਕੁਐਸਟ ਵੀ ਕੀਤੀ ਵੀ ਚਾਹੇ ਇਹਦੀ ਬਾਹਰ ਦੀ ਗਾਰਦ ਲਾ ਦਿਓ, ਚਾਹੇ ਇਹਦੇ ਕੋਈ ਬੋਤਲ ਬਾਤਲ ਲਾ ਦਿਓ ਜੀ। ਕਿਸੇ ਨੇ ਉੱਥੇ ਕੋਈ ਸੁਣਵਾਈ ਨਹੀਂ ਕੀਤੀ।
ਬਾਈ ਜੀ, ਸਰੀਰ ਜਮਾਂ ਠੰਡਾ ਸੀਗਾ, ਮਾੜੇ ਮੋਟੇ ਸਾਹ ਸੀਗੇ ਜੀ, ਮਾੜੇ ਮੋਟੇ।
ਮਾੜਾ ਮੋਟਾ ਬੋਲਿਆ ਜਦੋਂ ਹਲੂਣਿਆ?
ਨਹੀਂ, ਕੁਛ ਨਹੀਂ, ਕੁਛ ਨਹੀਂ, ਸਰੀਰ ਜਮਾਂ ਠੰਡਾ ਸੀਗਾ। ਉਹ ਮਾੜੇ ਮਾੜੇ ਛਾਤੀ ਦੇ ਵਿੱਚ ਇਕੱਲੇ ਸਾਹ ਸੀਗੇ। ਤੇ ਮੈਂ ਮੁੜ ਕੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਿਹਾ ਵੀ ਬੰਦਾ ਜਮਾਂ ਠੰਡਾ, ਫਿਰ ਵੀ ਉਹ ਕਹਿੰਦੇ ਯਾਰ ਕੋਈ ਗੱਲ ਨਹੀਂ, ਅਸੀਂ ਆਪੇ ਵੇਖਾਂਗੇ, ਸੋਚਦੇ ਹਾਂ ਅਸੀਂ। ਮੁੜ ਕੇ ਫਿਰ ਉਦੋਂ ਬਾਅਦ ਦੇ ਵਿੱਚ ਮੈਂ ਕਿਹਾ, ਉਹਨਾਂ ਨੇ ਮੁਲਾਜ਼ਮਾਂ ਨੇ ਹੱਥ ਲਾ ਕੇ ਵੇਖਿਆ, ਫਿਰ ਉਹ ਕਹਿੰਦੇ ਵੀ ਛੇਤੀ ਛੇਤੀ ਬੰਦੇ ਬੁਲਾਓ, ਬੰਦਾ ਖਤਮ ਹੀ ਹੈਗਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਕੀ ਘਟਨਾ ਹੋਈ ਹੈ?
ਇਹ ਛੋਟਾ ਬ੍ਰਦਰ ਸੀ ਮੇਰਾ ਜੀ।
ਕੀ ਨਾਮ ਸੀ?
ਬਲਵਿੰਦਰ ਸਿੰਘ ਜੀ।
ਜੀ।
ਹਾਂਜੀ, ਤੇ ਉਹ ਆਪਦਾ ਮਾੜਾ ਮੋਟਾ ਟਾਈਮ ਪਾਸ ਕਰਦਾ ਸੀਗਾ, ਛੋਟੀ ਜਿਹੀ ਦੁਕਾਨ ਵਿੱਚ ਚਿਕਨ ਚੁਕਨ ਲਾ ਲੈਂਦਾ ਸੀਗਾ। ਇੱਕ ਦੋ ਪੇਟੀਆਂ ਦਾਰੂ ਦੀਆਂ ਫੜ ਲਈਆਂ ਇਹਨਾਂ ਨੇ, ਉਹ ਵੀ ਆਪਣੀਆਂ ਠੇਕੇ ਦੀਆਂ। ਇਹਨਾਂ ਨੇ ਨਾਲੇ ਤਾਂ ਇੱਥੇ ਪਸ਼ੂਆਂ ਵਾਂਗੂ ਫੜ ਕੇ ਕੁੱਟਿਆ।
ਕਿਹਨੇ ਫੜਿਆ ਜੀ ਉਹਦੇ ਕੋਲੋਂ ਸ਼ਰਾਬ?
ਇਹ ਇਹ ਚੌਂਕੀ ਲੱਗਦੀ ਆਪਾਂ ਨੂੰ ਪੰਜ ਗਰਾਈ ਜੀ।
ਕਿੱਥੋਂ ਦੀ ਪੁਲਿਸ?
ਇੱਕ ਨਵਦੀਪ ਸਿੰਘ ਆ ਜੀ, ਸੁਖਚੈਨ ਸਿੰਘ ਆ ਤੇ
ਕੀ ਪੋਸਟ ਆ ਨਵਦੀਪ ਸਿੰਘ ਦੀ?
ਉਹ ਹੈਗਾ ਜੀ ASI। ਤੇ ਜਿਹੜਾ ਹੈਗਾ ਜੀ ਆਪਣਾ ਮੁੰਸ਼ੀ ਆ, ਉਹ ਹੈਗਾ ਜਸਵਿੰਦਰ ਸਿੰਘ ਜੀ। ਇੱਕ ਦੂਜਾ ਸੁਖਚੈਨ ਸਿੰਘ ਆ ਜੀ, ਥਾਣੇਦਾਰ ਆ ਜੀ। ਇਹਨਾਂ ਨੇ ਪਸ਼ੂਆਂ ਵਾਂਗੂ ਕੁੱਟਿਆ ਤੇ ਕੁੱਟ ਕੇ ਇੱਥੋਂ ਸਿੱਧੇ ਨਿਕਲ ਗਏ ਆਪਣੇ ਬੁੱਧੂਆਣੇ ਬਾਈ ਦੀ। ਇੱਥੋਂ ਲਿਜਾ ਕੇ ਇਹਨਾਂ ਨੇ ਮੁੜ ਕੇ ਉੱਥੇ ਛੱਡ ਤੇ। ਇਹਨਾਂ ਨੂੰ 10 ਵਜੇ ਉੱਥੋਂ ਜੇਲ੍ਹ ਆਪਣੇ ਚੌਂਕੀ ਚੋਂ ਕੱਢ ਕੇ ਫੁੱਲ ਕੁੱਟਿਆ ਇਹਨਾਂ ਨੂੰ। ਕੁੱਟ ਕੇ ਫਿਰ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਇਹਨਾਂ ਨੇ ਆਪਣੇ ਦਾਣਾ ਮੰਡੀ ਦੇ ਵਿੱਚ ਰਾਤ ਨੂੰ ਆਏ। ਉੱਥੋਂ ਵੀਡੀਓ ਬਣਾਈ ਇਹਨਾਂ ਨੇ। ਵੀਡੀਓ ਬਣਾ ਕੇ ਪੰਜ ਪੇਟੀਆਂ ਹਰਿਆਣੇ ਦੀ ਸ਼ਰਾਬ ਦੀਆਂ ਪਾਈਆਂ ਇਹਨਾਂ ਨੇ।
ਫੜੀਆਂ ਦੋ ਪੇਟੀਆਂ ਇੱਧਰ ਦੀਆਂ ਗਈਆਂ ਸੀ, ਇੱਥੋਂ ਦੀ ਸੀਗੀਆਂ ਆਪਣੀਆਂ ਪੰਜਾਬ ਦੀਆਂ?
ਪੰਜਾਬ ਦੀਆਂ ਤੇ ਪਾਈਆਂ ਹਰਿਆਣੇ ਦੀਆਂ ਜੀ।
ਸ਼ਰਾਬ ਵੇਚਦਾ ਸੀ ਤੁਹਾਡਾ ਭਰਾ?
ਹਾਂਜੀ, ਉਹ ਆਪਦਾ ਟਾਈਮ ਪਾਸ ਕਰਦਾ ਜੀ।
ਵੇਖੋ, ਠੀਕ ਆ, ਆਪਾਂ ਮੰਨਦੇ ਹਾਂ ਸ਼ਰਾਬ ਵੇਚਦਾ ਸੀ, ਬੇਸ਼ੱਕ ਉਹ ਗਲਤ ਸੀ, ਪਰ ਇੱਕ ਚੀਜ਼ ਇਹ ਹੁੰਦੀ ਹੈ ਵੀ ਜੇ ਕੋਈ ਗਲਤੀ ਕਰਦਾ, ਕਾਨੂੰਨ ਦੇ ਤਹਿਤ ਉਹਨੂੰ ਸਜ਼ਾ ਦੇ ਦਿਓ, ਜਿਹੜਾ ਉਹਦਾ ਸਜ਼ਾ ਬਣਦਾ। ਜਦੋਂ ਪੁਲਿਸ ਨੇ ਉਹਨੂੰ ਚੱਕ ਹੀ ਲਿਆ, ਰੰਗੇ ਹੱਥੀਂ ਫੜ ਲਿਆ, ਉਸ ਤੋਂ ਬਾਅਦ ਉਹਦੇ ਉੱਪਰ ਪਰਚਾ ਹੋ ਗਿਆ, ਪਰਚੇ ਤੋਂ ਬਾਅਦ ਜਦੋਂ ਉਹਨੂੰ ਜੇਲ੍ਹ ਹੀ ਭੇਜ ਦਿੱਤਾ ਗਿਆ, ਕਿਉਂਕਿ ਜਦੋਂ ਫੜ ਲਿਆ ਬੰਦੇ ਦੇ ਕੋਲੋਂ ਸਾਰੀ ਚੀਜ਼ ਤੁਸੀਂ ਫੜ ਲਈ ਆ, ਉਸ ਤੋਂ ਬਾਅਦ ਠੀਕ ਆ ਪੁੱਛਗਿੱਛ ਤੁਸੀਂ ਕਰਨੀ ਆ ਉਹ ਜ਼ਰੂਰ ਕਰੋ, ਪਰ ਜਦੋਂ ਪਰਚਾ ਦੇਤਾ ਅੱਗੇ ਜੱਜ ਦੇ ਸਿਰ ਤੇ ਹੁੰਦਾ ਵੀ ਉਹਨੇ ਪੂਰੇ ਕੇਸ ਦੇ ਵਿੱਚ ਦੇਖਣਾ, ਸਾਰੇ ਪ੍ਰੂਫ ਦੇਖਣੇ ਆ, ਕਿਉਂਕਿ ਬਹੁਤਾਤ ਗਿਣਤੀ 'ਚ ਆਪਾਂ ਦੇਖਦੇ ਆ ਜਦੋਂ ਪਰਚੇ ਹੁੰਦੇ ਆ ਬਹੁਤ ਸਾਰੇ ਲੋਕ ਬਰੀ ਹੋ ਜਾਂਦੇ ਆ। ਜੱਜ ਨੇ ਇਕੱਲੀ ਪੁਲਿਸ ਦੀ ਨਹੀਂ ਸੁਣਨੀ ਹੁੰਦੀ, ਹਰ ਇੱਕ ਚੀਜ਼ ਨੂੰ ਦੇਖਣਾ ਹੁੰਦਾ ਨੇੜਿਓਂ ਕਿ ਇਹਦੇ ਵਿੱਚ ਸੱਚਾਈ ਕੀ ਆ। ਉਸ ਤੋਂ ਬਾਅਦ ਫਿਰ ਪੁਲਿਸ ਨੇ ਜੱਜ ਦੇ ਪੇਸ਼ ਕੀਤਾ ਉਹਨਾਂ ਨੂੰ?
ਹਾਂਜੀ, ਜੱਜ ਦੇ ਪੇਸ਼ ਕੀਤਾ। ਉੱਥੇ ਆਪਦੀ ਮਰਜ਼ੀ ਨੇ ਉਹਨਾਂ ਨੇ ਵਕੀਲ ਕੀਤਾ। ਸਾਨੂੰ ਕਹਿੰਦੇ ਜਿਹੜਾ ਹੈਗਾ ਵਕੀਲ ਆ ਇਹ ਸਰਕਾਰੀ ਆ। ਉਹਨਾਂ ਨੇ ਸਰਕਾਰੀ ਦੇ ਬਾਵਜੂਦ ਵੀ ਡੇਲੀ 1000 1500 ਲੈ ਲੈਂਦਾ ਸੀ ਸਾਡੇ ਕੋਲੋਂ। ਨਾਲੇ ਸਾਨੂੰ ਕਹਿੰਦੇ ਕਿ ਤੁਹਾਡੀ ਕੱਲ੍ਹ ਨੂੰ ਤਰੀਕ ਪਊਗੀ।
ਵਕੀਲ ਦਾ ਕੀ ਨਾਮ ਆ ਪਤਾ ਤੁਹਾਨੂੰ?
ਉਹ ਕਿਰਨਜੀਤ ਹੈ ਜੀ।
ਲੇਡੀਜ਼ ਆ?
ਨਹੀਂ ਜੀ, ਉਹ ਜੈਂਟਸ ਹੈ ਜੀ।
ਜੈਂਟਸ ਆ।
ਹਾਂਜੀ।
ਉੱਥੇ ਫਰੀਦਕੋਟ ਬਹਿੰਦੇ ਆ ਉਹ?
ਹਾਂਜੀ, ਫਰੀਦਕੋਟ ਬਹਿੰਦੇ ਆ, 11 ਨੰਬਰ ਚੈਂਬਰ ਹੈ ਜੀ। ਤੇ ਉਹਨੇ ਜਾਣੀ ਕਿ ਰਲਿਆ ਮਿਲਿਆ ਸੀਗਾ ਸਾਰਾ ਉਹਨੇ, ਜਾਣੀ ਕਿ ਅਸੀਂ ਮਸਾਂ ਭੱਜ ਭੱਜ ਕੇ 26 ਤਰੀਕ ਨੂੰ ਜ਼ਮਾਨਤ ਕਰਾਈ ਹੈ ਜੀ। ਉਦੋਂ ਬਾਅਦ ਦੇ ਵਿੱਚ ਜਦੋਂ ਜ਼ਮਾਨਤ ਹੁੰਦੀ ਆ, ਉੱਥੇ ਫੇਰ ਉਹਨੇ ਪਹਿਲਾਂ 800 ਮੰਗਿਆ, ਮੈਂ ਕਿਹਾ 500 ਲੈ ਲਾ, ਜੇ ਵੱਧ ਘੱਟ ਹੋਈ ਫੇਰ ਦੇ ਦਿਆਂਗੇ। ਫੇਰ ਜਦੋਂ ਰੀਡਰ ਆਪਣੇ ਡੀਸੀ ਦੇ ਖੜਾ, ਕਹਿੰਦਾ ਕਿ ਡੀਸੀ ਦਾ ਰੀਡਰ ਸਾਹਿਬ ਪੈਸੇ ਮੰਗਦਾ 1500 ਰੁਪਈਆ, ਤੇ ਮੈਂ ਕਿਹਾ ਯਾਰ ਤੂੰ ਘੱਟ ਲੈ ਲਾ। ਫੇਰ ਉਹ ਰੁੱਸ ਕੇ ਉੱਠ ਗਿਆ। ਉਹ ਉੱਥੇ ਸਾਨੂੰ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਹਾਡੀ ਜ਼ਮਾਨਤ ਹੋਈ ਆ, ਸਾਰਾ ਕੁਝ ਹੋ ਜਾਣਾ। ਤੇ ਉੱਥੋਂ ਮੁੜ ਕੇ ਇਹ ਨਿਕਲ ਆਇਆ ਤੇ ਅਸੀਂ ਜਦੋਂ ਉਦੋਂ ਬਾਅਦ ਦੇ ਵਿੱਚ ਸਾਰਾ ਕੰਮ ਹੋ ਗਿਆ ਸੀ, ਇਹਨਾਂ ਨੂੰ ਲੈਣਾ ਤੇ ਜੇਲ੍ਹ 'ਚ ਉੱਠ ਗਿਆ। ਜਦੋਂ ਜੇਲ੍ਹ ਦੇ ਵਿੱਚ 8:30 ਵਜੇ ਇੱਕ ਬੰਦਾ ਨਿਕਲਿਆ ਸਾਡਾ, ਉਦੋਂ ਬਾਅਦ ਦੇ ਵਿੱਚ ਅਸੀਂ ਕਿਹਾ ਵੀ ਦੂਜਾ ਬੰਦਾ, ਅਸੀਂ ਉਡੀਕਦੇ ਰਹੇ, ਉਡੀਕਦੇ ਰਹੇ।
ਸਾਡਾ ਬ੍ਰਦਰ ਨਹੀਂ ਆਇਆ।
ਹਾਂਜੀ, ਤੇ ਜਦੋਂ ਇੱਕ ਮੁੰਡਾ ਨਿਕਲਿਆ, ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਇੱਕ ਬੰਦਾ ਪਿੱਛੇ ਪਿਆ। ਅਸੀਂ ਪੁਲਿਸ ਵਾਲਿਆਂ ਕੋਲੇ ਗਏ ਜਿਹੜੇ ਗੇਟ ਤੇ ਖੜੇ, ਉਹ ਕਹਿੰਦੇ ਵੀ ਨਹੀਂ ਆਏ ਨਹੀਂ ਜਾਣ ਦੇਣਾ। ਫਿਰ ਇਹ ਕਿਹਾ ਵੀ ਸਾਡਾ ਬੰਦਾ ਡਿੱਗਿਆ ਪਿਆ, ਸਾਨੂੰ ਤਾਂ ਪਤਾ ਲੱਗਾ। ਫਿਰ ਕਹਿੰਦੇ ਕਿ ਤੁਸੀਂ ਜਾਓ, ਇੱਕ ਜਣਾ ਜਾਓ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤੇ ਪਿੰਡਾ ਠੰਡਾ ਹੋਇਆ ਸੀਗਾ ਜੀ, ਬੰਦਾ ਖਤਮ ਸੀ, ਮਾੜੇ ਮੋਟੇ ਸਾਹ ਸੀਗੇ। ਇਹਨਾਂ ਦੇ ਮੁਲਾਜ਼ਮਾਂ ਨੇ ਉੱਥੇ ਕੈਮਰੇ ਦੇ ਵਿੱਚ ਆਉਣਗੇ, ਤਿੰਨਾਂ ਜਾਂ ਤਿੰਨ ਜਣੇ ਉਹ ਆ, ਦੋ ਜਣੇ ਅਸੀਂ ਭੱਜ ਕੇ ਮੋਟਰਸਾਈਕਲ ਬੁਲਾਇਆ, ਉਹ ਕਹਿੰਦੇ ਮੋਟਰਸਾਈਕਲ ਤੇ ਹੀ ਲੈ ਜਾਓ। ਇਹਨਾਂ ਨੇ ਨਾ ਸਾਨੂੰ ਕੋਈ ਐਂਬੂਲੈਂਸ ਦਿੱਤੀ ਆ, ਨਾ ਕੋਈ ਸਾਨੂੰ ਮੋਟਰਸਾਈਕਲ ਤੇ ਲਦਾ ਕੇ ਕਹਿੰਦੇ ਭਾਜੋ। ਉਦੋਂ ਮੁੜ ਕੇ ਜੀ ਹਸਪਤਾਲ ਦੇ ਵਿੱਚ ਗਏ, ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਜਾ ਕੇ ਚੈੱਕ ਕਰਾਇਆ, ਉਹ ਕਹਿੰਦੇ ਇਹ ਤਾਂ ਖਤਮ ਹੋਇਆ ਜੀ, ਮਿੱਟੀ ਆ ਕਹਿੰਦੇ। ਫਿਰ ਅਸੀਂ ਕਿਹਾ ਚਲੋ ਅਸੀਂ ਲੈ ਜਾਂਦੇ ਹਾਂ, ਉਹ ਕਹਿੰਦੇ ਨਹੀਂ ਹੁਣ ਨਹੀਂ ਦੇਣਾ ਤੁਹਾਨੂੰ, ਅਸੀਂ ਕਾਗਜ਼ੀ ਕਾਰਵਾਈ ਕਰਾਂਗੇ। ਤੇ ਉਦੋਂ ਬਾਅਦ ਦੇ ਵਿੱਚ ਅਸੀਂ 1 ਵਜੇ ਆਏ, ਮੁੜ ਕੇ ਫਿਰ ਹੁਣ ਇਹ ਰਲੀ ਮਿਲੀ ਭੁਗਤ ਸਾਰੀ ਚੱਲੀ ਜਾਂਦੀ ਹੈ ਜੀ। ਬੰਦੇ ਦੇ ਕਹਿੰਦੇ ਕੁਛ ਨਹੀਂ ਹੋਇਆਗਾ, ਬੰਦੇ ਦੀ ਠੁੱਡੇ ਵੀ ਵੱਜੇ ਆ ਤੇ ਪੈਰ ਦੀ ਹੱਡੀ ਕਰੈਕ ਆ। ਜਿਹੜਾ ਮੁੰਡਾ ਨਾਲ ਸੀ, ਇਹਦਾ ਵੀ ਪੈਰ ਕਰੈਕ ਆ।
ਦੋ ਜਾਣੇ ਫੜੇ ਸੀ?
ਦੋ ਜਾਣੇ।
ਤੁਹਾਨੂੰ ਫੜਿਆ ਸੀ? ਕੀ ਨਾਮ ਆ ਤੁਹਾਡਾ?
ਜਗਦੀਪ ਸਿੰਘ।
ਕਿੰਨੀ ਸ਼ਰਾਬ ਫੜੀ ਤੁਹਾਡੇ ਦੋਨਾਂ ਕੋਲੋਂ?
ਸਾਡੇ ਕੋਲ ਦੋ ਪੇਟੀਆਂ ਫੜੀਆਂ।
ਕਿੱਥੋਂ ਦੀ ਸ਼ਰਾਬ ਸੀ?
ਪੰਜ ਗਰਾਈ ਠੇਕੇ ਦੀ, ਪੰਜਾਬ ਦੀ।
ਉੱਥੋਂ ਲਿਆਂਦੀ ਸੀ?
ਹਾਂਜੀ।
ਇੱਥੇ ਕੰਮ ਤੁਸੀਂ ਇੱਥੇ ਬਾਹਰ ਚਿਕਨ ਦੀ ਦੁਕਾਨ ਲਾਉਂਦੇ ਸੀ?
ਉਹ ਇੱਧਰ ਦੁਕਾਨ ਆਈ ਜਾਂਦੀ।
ਜੀ।
ਹਾਂਜੀ।
ਉੱਥੇ ਸ਼ਰਾਬ ਲਾ ਕੇ ਨਾਲ ਸ਼ਰਾਬ ਵੇਚਦੇ ਸੀ?
ਹਾਂਜੀ।
ਅੱਛਾ, ਪੁਲਿਸ ਦਾ ਛਾਪਾ ਪਿਆ, ਦੋ ਪੇਟੀਆਂ ਉਹ ਫੜੀਆਂ ਗਈਆਂ, ਤੁਹਾਨੂੰ ਉਦੋਂ ਹੀ ਲੈ ਗਏ?
ਨਾਲ ਦੀ ਨਾਲ ਲੈ ਗਏ।
ਇੱਥੇ ਕੁੱਟਿਆ?
ਇੱਥੇ ਵੀ ਕੁੱਟਿਆ ਜੀ। ਫੇਰ ਮੁੜ ਕੇ ਉੱਥੇ ਚੌਂਕੀ ਲੈ ਗਏ ਪੰਜ ਗਰਾਈ। ਉੱਥੇ ਉਹਨਾਂ ਨੇ ਕੁੱਟਮਾਰ ਕੀਤੀ ਜਾ ਕੇ ਸੁਖਚੈਨ ਸਿੰਘ ਨੇ। ਉਦੋਂ ਬਾਅਦ ਸਾਨੂੰ ਮੰਡੀ ਲੈ ਕੇ ਆਏ, ਦਾਣਾ ਮੰਡੀ, ਪਰ ਇਹ ਬੁੱਧੂਆਣੇ ਵੇਚਦੀ ਲੈ ਕੇ ਆਏ। ਇੱਥੇ ਇਹਨਾਂ ਨੇ ਰਾਤ ਨੂੰ 1 ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ।
ਰਾਤ ਨੂੰ ਲੈ ਕੇ ਆਏ ਆ?
ਹਾਂਜੀ। ਤੇ ਇੱਥੇ ਲੈ ਕੇ ਆਏ ਰਾਤ ਨੂੰ। ਇਹਨਾਂ ਨੇ ਉੱਥੇ ਲਾਈਟਾਂ ਬੰਦ ਸੀਗੀਆਂ, ਸਾਨੂੰ ਨਹੀਂ ਪਤਾ ਵੀ ਦਾਰੂ ਕਿਹੜੀ ਰੱਖੀ ਕਿਹੜੀ ਨਹੀਂ। ਇਹਨਾਂ ਨੇ ਲੈ ਕੇ ਉੱਥੇ ਸ਼ੈੱਡ ਥੱਲੇ ਥੜੀਆਂ ਤੇ ਪੰਜ ਪੇਟੀਆਂ ਹਰਿਆਣੇ ਵਾਲੀ ਦਾਰੂ ਦੀਆਂ ਰੱਖੀਆਂ ਜੀ। ਸਾਡੇ ਗੁੱਟ ਲੱਗਾ ਸੀਗਾ, ਇਹਦੇ ਨਾਲ ਸਾਡੀ ਵੀਡੀਓ ਬਣਾ ਕੇ ਇੱਥੋਂ ਲੈ ਕੇ ਗਏ। ਮੁੜ ਕੇ ਇਹਨਾਂ ਨੇ ਜਾ ਕੇ ਸਾਨੂੰ ਫਿਰ ਬੰਦ ਕਰਤਾ ਉੱਥੇ 1:30 ਵਜੇ। 2 ਵਜੇ ਨਵਦੀਪ ਸਿੰਘ ਆਏ, ਇਹਨੇ ਦਾਰੂ ਪੀਤੀ ਸੀਗੀ। ਇਹਨਾਂ ਨੇ ਉੱਥੋਂ ਅੰਦਰੋਂ ਕੱਢ ਕੇ ਹਵਾਲਾ ਚੋਂ ਇਹਨਾਂ ਨੇ ਪਹਿਲਾਂ ਮੈਨੂੰ ਕੱਢਿਆ, ਮੇਰੀ ਕੁੱਟਮਾਰ ਕੀਤੀ ਆ। ਮੈਨੂੰ ਮੁੜ ਕੇ ਬਾਹਰ ਕੱਢਤਾ ਉੱਥੋਂ ਚੌਂਕੀ ਚੋਂ। ਮੈਨੂੰ ਕਹਿੰਦੇ ਵੀ ਗੇੜੇ ਗੂੜੇ ਕੱਢ। ਉਦੋਂ ਬਾਅਦ ਚ ਇਹਨੂੰ ਬਲਵਿੰਦਰ ਸਿੰਘ ਨੂੰ ਕੱਢਿਆ ਉੱਥੋਂ ਜੀ। ਇਹਨਾਂ ਤੋਂ ਕੁੱਟ ਨਹੀਂ ਝੱਲੀ, ਇਹਨਾਂ ਨੇ ਮਿਹਨਤ ਪਿਆਰ ਬਹੁਤ ਕੀਤੀ ਆ। ਇਹਨਾਂ ਨੇ ਧੱਕੇਸ਼ਾਹੀ ਨਾਲ ਉੱਥੇ ਢਾਹ ਢੂਹ ਕੇ ਕੁੱਟਮਾਰ ਕੀਤੀ ਇਹਦੇ ਨਾਲ।
ਜੇਲ੍ਹ ਦੇ ਵਿੱਚ ਜਦੋਂ ਤੁਸੀਂ ਗਏ ਹੋ, ਉੱਥੇ ਵੀ ਕੋਈ ਕੁੱਟਮਾਰ ਹੋਈ ਹੈ?
ਨਹੀਂ, ਉੱਥੇ ਕੁੱਟਮਾਰ ਨਹੀਂ।
ਉੱਥੇ ਕੁੱਟਮਾਰ ਅੱਛਾ, ਉੱਥੇ ਕੀ ਉਹਦੀ ਕੀ ਸਥਿਤੀ ਸੀ ਬਲਵਿੰਦਰ ਸਿੰਘ ਦੀ, ਤੇਰੇ ਨਾਲ ਸੀ ਜਿਹੜਾ?
ਨਹੀਂ। ਪਹਿਲਾਂ 4-5 ਦਿਨ ਮੇਰੇ ਨਾਲ ਸਹੀ ਰਿਹਾ ਜੀ। ਸ਼ਨੀਵਾਰ ਨੂੰ ਜ਼ਿਆਦਾ ਡਾਊਨ ਹੋਇਆ, ਉਹਨੂੰ ਉੱਪਰ ਛਾਲ ਲੱਗ ਗਈਆਂ ਸਿੰਘ। ਮੈਂ ਸ਼ਨੀਵਾਰ ਨੂੰ ਰਾਤ ਅਸੀਂ ਤਿੰਨ ਮੁੰਡੇ ਹੋਰ ਸੀ ਮੇਰੇ ਨਾਲ, ਇੱਕ ਪੰਜ ਗਰਾਈਓਂ ਸੀ, ਇੱਕ ਲੁਧਿਆਣੇ ਤੋਂ ਸੀ ਮੁੰਡਾ। ਅਸੀਂ ਰਾਤ ਨੂੰ ਤੇ ਹਸਪੀਟਲ ਦਾਖਲ ਕਰਵਾ ਕੇ ਆਂਦੇ ਰਾਤ ਨੂੰ ਅੰਦਰ ਹੀ। ਉਹਨਾਂ ਨੇ ਉੱਦੇ ਇਕੱਲਾ ਇੱਕ ਟੀਕਾ ਲਾਇਆ ਇਹਦੇ ਛਾਲੀਆਂ ਤੋਂ। 2 ਦਿਨ ਉੱਦਾਂ ਰਿਹਾ। ਅਸੀਂ ਰਿਕੁਐਸਟ ਵੀ ਕੀਤੀ ਵੀ ਚਾਹੇ ਇਹਦੀ ਬਾਹਰ ਦੀ ਗਾਰਦ ਲਾ ਦਿਓ, ਚਾਹੇ ਇਹਦੇ ਕੋਈ ਬੋਤਲ ਬਾਤਲ ਲਾ ਦਿਓ ਜੀ। ਕਿਸੇ ਨੇ ਉੱਥੇ ਕੋਈ ਸੁਣਵਾਈ ਨਹੀਂ ਕੀਤੀ ਗੀ। ਸੋਮਵਾਰ ਨੂੰ ਜਿੱਦੇ ਸਾਡੀ 26 ਤਰੀਕ ਨੂੰ ਸਾਡੀ ਜ਼ਮਾਨਤ ਆਈ ਆ, ਉਦੋਂ ਹੀ ਮੈਂ ਨਾਲ ਆਇਆ ਤੁਰ ਕੇ, ਉੱਥੇ ਵੀ ਆਵਾਜ਼ ਮਾਰ ਕੇ ਲਿਆ ਪਰਚੇ ਤੇ। ਚੱਕਰ ਦੇ ਵਿੱਚ ਇਹਨੇ ਆਪਦਾ ਉੱਥੇ ਲਿਖਤ ਪੜ੍ਹ ਕਰਵਾਈ ਹੈ। ਉੱਥੋਂ ਅਸੀਂ ਪਰਚੇ ਲੈ ਕੇ ਦਿਉੜੀ ਆ ਗਏ।
ਜਿੱਦੇ ਤੁਸੀਂ ਉੱਥੇ ਹਸਪਤਾਲ ਚ ਉਹਨੂੰ ਲੈ ਕੇ ਆਏ ਹੋ, ਉੱਥੇ ਜਾਂ ਆਪਣਾ ਚੱਕਰ ਚ ਲਿਆਏ ਹੋ, ਉਸ ਤੋਂ ਬਾਅਦ ਡਿਊਟੀ ਆਉਣ ਤੋਂ ਪਹਿਲਾਂ ਉਹਦੀ ਹਾਲਾਤ ਕੀ ਸੀਗੇ? ਸਹੀ ਤੁਰਦਾ ਸੀ ਜਾਂ ਨਹੀਂ?
ਹਾਂ, ਸਹੀ ਤੁਰਦਾ ਸੀ, ਵੈਸੇ ਸਾਹ ਚੜਿਆ ਸੀ ਇਕੱਲਾ ਹੀ।
ਜੀ।
ਹਾਂਜੀ।
ਪੈਰ ਕੋਈ ਹੱਡੀ ਟੁੱਟੀ ਸੀ?
ਹਾਂਜੀ, ਪੈਰ ਦੀ ਹੱਡੀ ਕਰੈਕ ਸੀਗੀ, ਪੈਰ ਉਹਦਾ ਜਮਾਂ ਇਕੱਠਾ ਹੋਇਆ ਵਾ, ਪੱਟੀ
ਉਹ ਤੇ ਕੋਈ ਪਲਾਸਟਰ ਕੀਤਾ ਜਾਂ ਸਿੱਧੀ ਪੱਟੀ ਬੰਨੀ ਹੋਈ ਸੀ?
ਕੋਈ ਉਦਾਂ ਪੱਟੀ ਬੰਨੀ ਹੋਈ ਸੀਗੀ। ਕੋਈ ਉਹਨਾਂ ਨੇ ਚੈੱਕਅਪ ਨਹੀਂ ਕਰਾਇਆ ਉਹਦਾ।
ਜਦੋਂ ਤੁਸੀਂ ਇਹ ਕਿਹਾ ਵੀ ਗਾਰਦ ਲਾ ਦਿਓ, ਬਾਹਰ ਦੀ ਸਥਿਤੀ ਜਿਹੜੀ ਡਾਊਨ ਆ ਮਰੀਜ਼ ਦੀ, ਕੀ ਕਿਹਾ ਪੁਲਿਸ ਨੇ? ਕੋਈ ਜਵਾਬ ਦਿੱਤਾ ਤੁਹਾਨੂੰ?
ਨਹੀਂ, ਅਸੀਂ ਡਾਕਟਰਾਂ ਨੂੰ ਕਿਹਾ ਸੀ ਅੰਦਰੋਂ, ਉਹ ਕਹਿੰਦੇ ਵੀ ਸਾਹਿਬ ਨੂੰ ਕਹੋ। ਉੱਥੇ ਸਾਹਿਬ ਨੂੰ ਕਿਹਾ ਸੀ, ਉਹ ਕਹਿੰਦੇ ਵੀ ਡਾਕਟਰਾਂ ਦੀ ਜ਼ਿੰਮੇਵਾਰੀ, ਉਹ ਡਾਕਟਰਾਂ ਨੇ ਲਾਉਣੀ, ਵੀ ਸਾਡੇ ਵੱਸੋਂ ਬਾਹਰ ਹੈ।
ਕੋਈ ਸੁਣਵਾਈ ਨਹੀਂ?
ਨਹੀਂ।
ਅੱਛਾ, ਫਿਰ ਜਿੱਦੇ ਤੁਹਾਡੀ ਜ਼ਮਾਨਤ ਹੁੰਦੀ ਆ, ਇਕੱਠੇ ਬਾਹਰ ਆਉਣੇ ਹੋ?
ਹਾਂਜੀ, ਇਕੱਠੇ ਆਏ। ਮੈਂ 8:30 ਵਜੇ ਨਿਕਲਿਆ ਜੀ, ਇਹਨਾਂ ਨੂੰ 9 ਵਜੇ ਕੱਢਿਆ ਜੀ।
ਜਦੋਂ ਤੁਸੀਂ ਡਿਊਟੀ 'ਚ ਆ ਗਏ, ਉੱਥੇ ਵਾਰੰਟ ਦਫ਼ਤਰ ਦੇ ਵਿੱਚ ਚਲੇ ਗਏ ਜਿੱਥੇ ਤੁਹਾਡੀ ਲਿਖਤ ਪੜ੍ਹਤ ਹੋਣੀ ਸੀ, ਉਦੋਂ ਬਲਵਿੰਦਰ ਉਦੋਂ ਹੀ ਤੇਰੇ ਨਾਲ ਸੀ ਜਾਂ ਉਦੋਂ ਉਹ ਚੱਕਰ 'ਚ ਸੀ?
ਨਹੀਂ, ਉਦੋਂ ਮੇਰੇ ਨਾਲ ਸੀਗੇ। ਅਸੀਂ ਇਕੱਠਿਆਂ ਨੇ ਉੱਥੇ ਸਾਈਨ ਸੂਨ ਕੀਤੇ ਆ, ਜਾਣੀ ਕਿ ਅੰਗੂਠੇ ਲਾਤੇ ਸੀ। ਉਦੋਂ ਜੋ ਬਾਅਦ ਚ ਕੱਢਦੇ ਆ ਇਕੱਲੇ ਇਕੱਲੇ ਬੰਦੇ ਨੂੰ ਪਰਚਾ ਬਣਾ, ਉਦੋਂ ਪੁੱਛ ਪੜਤਾਲ ਕਰਦੇ ਇਕੱਲੇ ਰਜਿਸਟਰ ਤੇ। ਮੈਂ ਪਹਿਲਾਂ ਨਿਕਲਿਆ 8:30 ਵਜੇ, ਇਹਨਾਂ ਨੂੰ ਬਾਅਦ ਚ 9 ਵਜੇ ਕੱਢਿਆ। ਮੈਂ ਇਹਨਾਂ ਨੂੰ ਕਿਹਾ ਸੀ ਮੇਰੇ ਨਾਲ ਦਾ ਬੰਦਾ ਬਿਮਾਰ ਆ, ਸਾਡਾ ਇਕੱਠਿਆਂ ਦਾ ਪਰਚਾ ਬਣਵਾ ਦਿਓ। ਇਹ ਕਹਿੰਦੇ ਤੇਰਾ ਪਰਚਾ ਬਣ ਗਿਆ ਵੀ ਤੂੰ ਬਾਹਰ ਚੱਲ, ਵੀ ਅੱਧੇ ਘੰਟੇ ਬਾਅਦ 20 ਮਿੰਟਾਂ ਤੱਕ ਇਹਨੂੰ ਬਾਹਰ ਕੱਢ ਦਿੰਦੇ। ਮੈਂ ਉੱਥੋਂ ਹੀ ਪਰਚਾ ਲੈ ਕੇ ਆਪਦਾ ਸੜਕ ਤੇ ਆ ਗਿਆ ਮੈਂ ਬਾਈ ਹੁਣਾਂ ਕੋਲ ਉੱਥੇ ਮੇਨ ਗੇਟ ਤੇ। ਉਦੋਂ ਬਾਅਦ 'ਚ ਅੱਧੇ ਘੰਟੇ ਬਾਅਦ ਅਸੀਂ ਨਾਲ ਦੇ ਮੁੰਡਿਆਂ ਤੋਂ ਜਿਹੜੇ ਜ਼ਮਾਨਤ ਤੇ ਜਾਂਦੇ ਸੀ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਵੀ ਮੇਰੇ ਨਾਲ ਦਾ ਮੁੰਡਾ ਸੀਗਾ ਜਿਹੜਾ ਬਿਮਾਰ ਸੀ, ਉਹ ਕਹਿੰਦੇ ਵੀ ਰਾਹ 'ਚ ਉੱਥੇ ਲੰਮਾ ਪਿਆ ਵਾ ਜੀ, ਡਿੱਗਾ ਪਿਆ। ਅਸੀਂ ਮੁਲਾਜ਼ਮਾਂ ਕੋਲ ਗਏ ਗੇਟ ਤੇ, ਉਹ ਕਹਿੰਦੇ ਵੀ ਤੇਰੀ ਰਿਹਾਈ ਹੋਈ ਵੀ ਆ, ਵੀ ਤੈਨੂੰ ਵਾਪਸ ਨਹੀਂ ਜਾਣ ਦੇਣਾ ਅਸੀਂ। ਉਹ ਕਹਿੰਦੇ ਵੀ ਘਰ ਦਾ ਵਾਰਸ ਹੈਗਾ ਕੋਈ ਭੇਜ ਦਿਓ। ਮੈंने ਵੱਡੇ ਭਰਾ ਨੂੰ ਕਿਹਾ ਜੀ, ਜਸਵਿੰਦਰ ਸਿੰਘ ਨੂੰ, ਇਹਨਾਂ ਨੂੰ ਭੇਜਿਆ ਇਕੱਲੇ ਨੂੰ ਜੀ। ਇਹ ਗਏ ਉੱਥੇ ਤੇ ਲੰਮਾ ਪਿਆ ਸੀਗਾ ਜੀ, ਸਰੀਰ ਉਹਦਾ ਜਮਾਂ ਬਰਫ਼ ਜਿਹਾ ਲੱਗਾ ਸੀ। ਨਹੀਂ, ਮੈਂ ਨੀ ਨਾਲ।
ਅੱਛਾ, ਜਦੋਂ ਤੁਸੀਂ ਉੱਥੇ ਗਏ ਹੋ ਕੀ ਸਥਿਤੀ ਸੀ ਉਹਦੀ ਬਲਵਿੰਦਰ ਦੀ?
ਬਾਈ ਜੀ ਸਰੀਰ ਜਮਾਂ ਠੰਡਾ ਸੀਗਾ, ਮਾੜੇ ਮੋਟੇ ਸਾਹ ਸੀਗੇ ਜੀ, ਮਾੜੇ ਮੋਟੇ।
ਮਾੜਾ ਮੋਟਾ ਬੋਲਿਆ ਜਦੋਂ ਹਲੂਣਿਆ
ਨਹੀਂ, ਕੁਛ ਨਹੀਂ, ਕੁਛ ਨਹੀਂ, ਸਰੀਰ ਜਮਾਂ ਠੰਡਾ ਸੀਗਾ। ਉਹ ਮਾੜੇ ਮਾੜੇ ਛਾਤੀ ਦੇ ਵਿੱਚ ਇਕੱਲੇ ਸਾਹ ਸੀਗੇ। ਤੇ ਮੈਂ ਮੁੜ ਕੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਿਹਾ ਵੀ ਬੰਦਾ ਜਮਾਂ ਠੰਡਾ, ਫਿਰ ਵੀ ਉਹ ਕਹਿੰਦੇ ਯਾਰ ਕੋਈ ਗੱਲ ਨਹੀਂ ਅਸੀਂ ਆਪੇ ਵੇਖਾਂਗੇ, ਸੋਚਦੇ ਹਾਂ ਅਸੀਂ। ਮੁੜ ਕੇ ਫਿਰ ਉਦੋਂ ਬਾਅਦ ਦੇ ਵਿੱਚ ਮੈਂ ਕਿਹਾ ਉਹਨਾਂ ਨੇ ਮੁਲਾਜ਼ਮਾਂ ਨੇ ਹੱਥ ਲਾ ਕੇ ਵੇਖਿਆ, ਫਿਰ ਉਹ ਕਹਿੰਦੇ ਵੀ ਛੇਤੀ ਛੇਤੀ ਬੰਦੇ ਬੁਲਾਓ, ਬੰਦਾ ਖਤਮ ਹੀ ਆ ਕਹਾਣੀ। ਉਹਨਾਂ ਨੇ
ਜਦੋਂ ਤੁਸੀਂ ਉੱਥੇ ਜਾ ਕੇ ਵੇਖਿਆ ਉਹ ਠੰਡਾ, ਉਸ ਤੋਂ ਬਾਅਦ ਵੀ ਕਿੰਨਾ ਟਾਈਮ ਉੱਥੇ ਲਾਤਾ ਮੁਲਾਜ਼ਮਾਂ ਨੇ? 20 ਮਿੰਟ, 10 ਮਿੰਟ, 15 ਮਿੰਟ, ਕਿੰਨਾ ਟਾਈਮ ਉੱਥੇ?
15 ਕੁ ਮਿੰਟ ਲੱਗ ਗਏ ਹੋਣਗੇ। ਤੇ ਉਦੋਂ ਜਲਦੀ ਜਲਦੀ ਉਹਨਾਂ ਮੋਟਰਸਾਈਕਲ ਮੰਗਾਇਆ। ਮੋਟਰਸਾਈਕਲ ਤੋਂ ਜਦੋਂ ਅਸੀਂ ਇਹਨਾਂ ਨੇ ਮੁੰਡਿਆਂ ਨੇ, ਤਿੰਨ ਮੁਲਾਜ਼ਮਾਂ ਤੇ ਦੋ ਇਹ ਮੁੰਡੇ ਆ, ਇਹਨਾਂ ਨੇ ਮੋਟਰਸਾਈਕਲ ਤੇ ਰੱਖ ਲਿਆ। ਇਹਨਾਂ ਨੂੰ ਮੁੜ ਕੇ ਜੇ ਇਹ ਕਹਿੰਦੇ ਅੰਗੂਠਾ ਚੈੱਕ ਕਰ ਲਓ, ਕਹਿੰਦੇ ਕੁਛ ਨਹੀਂ ਚੈੱਕ ਕਰਨਾ, ਭਾਜੋ ਭਾਜੋ। ਇਹਨਾਂ ਨੂੰ ਜਲਦੀ ਜਲਦੀ ਕਹਿੰਦੇ ਗੇਟ ਚੋਂ ਬਾਹਰੋਂ ਲੈ ਜਾਓ, ਭਾਜੋ।
ਫਰੀਦਕੋਟ ਲੈ ਗਏ?
ਹਾਂ, ਫਰੀਦਕੋਟ ਲੈ ਗਏ। ਨਾ ਉਹਨਾਂ ਨੇ ਕੋਈ ਐਂਬੂਲੈਂਸ ਦਿੱਤੀ ਨਾ ਕੋਈ ਕੁਛ, ਤੇ ਉਹਨਾਂ ਨੇ ਬਸ ਕੀ ਨਾਮ ਮੋਟਰਸਾਈਕਲ ਤੇ ਰੱਖ ਕੇ ਕੀ ਨਾਮ ਬਾਹਰ ਕੱਢਤਾ ਜੀ।
ਫਿਰ ਹੁਣ ਪੁਲਿਸ ਦਾ ਕੀ ਕਹਿਣਾ ਸੀ, ਜਾਂ ਉਸ ਤੋਂ ਬਾਅਦ ਤੁਸੀਂ ਮਿਲੇ ਹੋ ਵੀ ਭਾਈ ਇਹਦੀ ਡੈਥ ਹੋ ਗਈ, ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ? ਜਾਂ ਪੁਲਿਸ ਨਾਲ ਇੱਕ ਮਿੰਟ ਕੋਈ ਗੱਲਬਾਤ ਉਸ ਤੋਂ ਬਾਅਦ ਹੋਈ ਹੈ ਤੁਹਾਡੀ?
ਹਾਂਜੀ, ਪੁਲਿਸ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਇਹੀ ਸਾਡੇ ਵੱਲੋਂ ਸਹੀ ਗਿਆ। ਉਹ ਵੀ ਪੁਲਿਸ ਚੌਂਕੀ ਵਾਲੇ ਵੀ ਕਹਿੰਦੇ ਇਹ ਸਾਡੇ ਵੱਲੋਂ ਸਹੀ ਆ, ਉਹ ਤਾਂ ਬਸ ਕੁਦਰਤੀ ਹੋ ਗਿਆ, ਬਸ ਭਾਣਾ ਮੰਨੋ ਇਹ ਕਹਿੰਦੇ। ਤੇ ਮਾਰਿਆ ਹੁਣ ਤੁਹਾਡੇ ਸਾਹਮਣੇ ਹੀ, ਉਹਦੇ ਪੈਰ ਵੀ ਟੁੱਟਿਆ ਤੇ ਢਿੱਡ ਤੇ ਵੀ ਸੱਟਾਂ ਹੈਗੀਆਂ ਠੁੱਡਿਆਂ ਦੀਆਂ, ਜ਼ਬਰਦਸਤੀ ਉਹਨਾਂ ਨੇ ਢਾਹ ਢਾਹ ਕੇ ਕੁੱਟਿਆ।
ਹਸਪਤਾਲ ਦੀ ਰਿਪੋਰਟ ਆਈ ਹੈ ਕੋਈ ਪੋਸਟਮਾਸਟਰ?
ਨਹੀਂ, ਅਜੇ ਕੁਛ ਨਹੀਂ ਦਿੱਤਾ ਜੀ।
ਕੁਛ ਨਹੀਂ ਦਿੱਤਾ?
ਹਾਂਜੀ।
ਡਾਕਟਰ ਨੇ ਕੋਈ ਦੱਸਿਆ ਵੀ ਨਹੀਂ ਤੁਹਾਨੂੰ?
ਨਹੀਂ, ਕੁਛ ਨਹੀਂ ਦੱਸਿਆ ਜੀ।
ਕੀ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਵੀ ਇਨਸਾਫ ਦਿੱਤਾ ਜਾਵੇ, ਉਹਦੇ ਨਿੱਕੇ ਨਿੱਕੇ ਬੱਚੇ ਆ ਜੀ ਤੇ ਘਰ ਵਾਲੀ ਆ, ਉਹਦਾ ਵੀ ਐਕਸੀਡੈਂਟ ਹੋਇਆ, ਲੱਤ ਟੁੱਟੀ ਆ। ਟਾਈਮ ਪਾਸ ਕਰਦੇ ਸੀਗੇ, ਮੁਲਾਜ਼ਮ ਆਉਂਦੇ ਸੀਗੇ, ਕਹਿੰਦੇ ਸਾਨੂੰ 2500 ਦੇ ਦਿਓ, 3000 ਦੇ ਦਿਓ ਮਹੀਨੇ ਦਾ, ਤੁਸੀਂ ਖੁੱਲ੍ਹ ਕੇ ਵੇਚੋ। ਉਦੋਂ ਵੀ ਤਾਂ ਉਹ ਨਸ਼ਾ ਹੀ ਆ ਜੀ।
ਅੱਛਾ, ਇਹ ਪਹਿਲਾਂ ਆਫਰਾਂ ਦਿੰਦੇ ਰਹੇ?
ਆਫਰਾਂ ਦਿੰਦੇ ਰਹੇ, ਉਹ ਕਹਿੰਦੇ ਵੀ ਸਾਨੂੰ 25,000 ਦੇ ਦਿਓ, 30,000 ਦੇ ਦਿਓ, ਤੁਸੀਂ ਵੇਚੋ।
ਅੱਛਾ, ਤੁਸੀਂ ਵੀ ਨਾਲ ਵੇਚਦੇ ਸੀ, ਕਦੇ ਆਏ ਆ ਮੁਲਾਜ਼ਮ, ਕਹਿੰਦੇ ਰਹੇ ਆ ਇਹ ਗੱਲ?
ਹਾਂਜੀ, ਇਹ ਕਹਿੰਦੇ ਰਹੇ।
ਕੌਣ ਕਹਿੰਦਾ ਰਿਹਾ?
ਪਹਿਲਾਂ ਗੁਰਬਾਜ ਸਿੰਘ ਸੀਗੇ ਇੱਥੇ ਇੰਚਾਰਜ, ਉਹ ਵੀ ਆਉਂਦੇ ਰਹੇ। ਹੁਣ ਨਵਦੀਪ ਸਿੰਘ ਸੀਗੇ ਜੀ, ਇਹ ਵੀ ਕਹਿੰਦੇ ਵੀ ਤੁਸੀਂ ਇਕੱਲੇ ਖਾਣ ਗਿੱਝੇ ਆ, ਕਹਿੰਦੇ ਵੀ ਰਲ ਮਿਲ ਕੇ ਚੱਲੋ।
ਇਹ ਗੱਲ ਕਹਿ ਦਿੰਦੇ?
ਹਾਂਜੀ।
ਕਿੰਨੇ ਪੈਸੇ ਦੀ ਮੰਗ ਕਰਦੇ ਸੀ, ਕੋਈ ਪਤਾ?
ਇਹ ਮੰਡੀ ਵਾਲੇ ਗਏ ਆ ਜੀ, ਪਹਿਲਾਂ ਅਸੀਂ 5000 ਰੁਪਇਆ ਦਿੰਦੇ ਸੀਗੇ, ਇਹ ਮਹੀਨੇ 10,000 ਰੁਪਇਆ ਮੰਗਦੇ ਸੀਗੇ ਮੰਡੀ ਦਾ। ਕਹਿੰਦੇ ਵੀ ਸਾਡਾ ਮਹੀਨੇ ਦਾ ਪੈਸਾ ਦੇ ਦਿਆ ਕਰੋ ਤੇ ਆਦਾ ਵੇਚੀ ਚੱਲੋ।
ਹੁਣ ਤੁਸੀਂ ਦੱਸੋ ਨਸ਼ਾ ਮੁਕਤ ਪੰਜਾਬ ਬਣੂਗਾ ਕਿਵੇਂ? ਜੇ ਤਾਂ ਤੁਸੀਂ ਇਹਨਾਂ ਨੂੰ, ਇਹ ਵੇਚਦੇ ਆ, ਗਲਤ ਕੰਮ ਕਰਦੇ ਆ, ਇਹਨਾਂ ਤੇ ਪਰਚੇ ਕੱਟੋ, ਇਹਨਾਂ ਨੂੰ ਸਜ਼ਾ ਦੇ ਦਿਓ, ਸਖਤ ਦੇ ਦਿਓ, ਕੋਈ ਗੱਲ ਨਹੀਂ। ਜਿੱਥੇ ਸਾਲ ਦੀ ਦੇਣੀ ਹੈ ਫਿਰ ਭਲਾ 2 ਸਾਲ ਦੀ ਦੇ ਦਿਓ। ਤੇ ਜੇ ਤੁਸੀਂ ਇਹ ਕਹਿਣਾ ਵੀ 5000 ਸਾਨੂੰ ਭਰੋ, 10,000 ਸਾਨੂੰ ਭਰੋ, ਫਿਰ ਤੁਸੀਂ ਇਹ ਆਸ ਛੱਡ ਦਿਓ ਵੀ ਪੰਜਾਬ ਨਸ਼ਾ ਮੁਕਤ ਹੋਊਗਾ, ਕਿਉਂਕਿ DGP ਨੇ ਗਾਈਡਲਾਈਨ ਤਾਂ ਦੇਤੀ ਵੀ 31 ਮਈ ਤੱਕ ਪੰਜਾਬ ਨਸ਼ਾ ਮੁਕਤ ਹੋਵੇ। ਨਸ਼ਾ ਮੁਕਤ ਹੁਣ ਪੰਜਾਬ ਪੁਲਿਸ ਕੋਲੇ ਦਿਨ ਗਿਣਤੀ ਦੇ ਰਹਿੰਦੇ ਆ 2-3। ਮੈਂ ਤਾਂ ਇਹੀ ਕਹੂੰਗਾ ਵੀ ਆਪਣੇ ਧੀਆਂ ਪੁੱਤਾਂ ਨੂੰ ਘਰੇ ਬਚਾ ਕੇ ਰੱਖੋ। ਜੇ ਇਸ ਤਰੀਕੇ ਨਾਲ ਕੁੱਟਮਾਰ ਕਰਕੇ ਮਾਰ ਰਹੇ ਆ, ਤੁਸੀਂ ਗੋਨਿਆਂ ਨਾਲ ਮੁੰਡਾ ਵੇਖਿਆ, ਇੱਕ ਟੀਚਰ ਸੀ, ਆਈਲੈਟਸ ਕਰਾਉਂਦਾ ਸੀ ਆਪਦੀ ਮਿਹਨਤ ਦੇ ਨਾਲ, ਕੋਈ ਨਸ਼ਾ ਨਹੀਂ ਕਰਦਾ ਸੀ, ਕਰੰਟ ਲਾ ਲਾ ਕੇ ਮੁੰਡੇ ਨੂੰ ਮਾਰ ਦਿੱਤਾ। ਕਿੱਡੀ ਦਹਿਸ਼ਤ ਪੁਲਿਸ ਆਪਣੀ ਪਾ ਰਹੀ ਹੈ। ਇਹਦਾ ਕਾਰਨ ਇਹ ਹੈ ਵੀ ਇਹ CM Bhagwant Mann ਨੇ ਪਾਵਰਾਂ ਹੀ ਇੰਨੀਆਂ ਦੇ ਦਿੱਤੀਆਂ ਵੀ ਨਸ਼ਾ ਮੁਕਤ ਬਣਾਓ। ਭਗਵੰਤ ਮਾਨ ਨੂੰ ਸ਼ਾਇਦ ਇਹ ਲਾਲਚ ਆ ਵੀ ਅਸੀਂ ਕੰਧਾਂ, ਕੋਠਿਆਂ, ਦਰਖਤਾਂ, ਸੜਕਾਂ ਤੇ ਬੋਰਡ ਟੰਗਣੇ ਆ ਵੀ ਨਸ਼ਾ ਮੁਕਤ ਬਣ ਗਿਆ ਜੀ, ਇੰਨੇ ਸਮਗਲਰ ਫੜ ਲਏ। ਪਰ ਕਦੇ ਭਗਵੰਤ ਮਾਨ ਜੀ ਇਹ ਵੀ ਸੋਚੋ ਵੀ ਜਿਹੜੀ ਆਹ ਸੱਥਰ ਵਿਛਾਈ ਜਾਂਦੀ ਆ ਪੰਜਾਬ ਪੁਲਿਸ ਧੱਕੇਸ਼ਾਹੀ ਕਰਕੇ, ਇਹਦਾ ਕੀ ਇਨਸਾਫ ਹੋਊਗਾ? ਹੁਣ ਇਹ ਭੈਣ ਆ, ਉਹਦੇ ਘਰੋਂ ਵੀਰ ਦੇ ਇੱਧਰ ਬੈਠੀ ਆ ਤੇ ਇਹ ਵੀ ਹੈਂਡੀਕੈਪਟ ਆ ਵਿਚਾਰੀ। ਹੁਣ ਦੱਸੋ ਕੀ ਇਹਨਾਂ ਨੂੰ ਦੁਬਾਰਾ ਦੁਬਾਰਾ ਆਪਾਂ ਗੱਲਾਂ ਪੁੱਛਾਂਗੇ, ਕੀ ਕੀ ਸਵਾਲ ਕਰਾਂਗੇ? ਮੈਂ ਕਹਿੰਦਾ ਵੀ ਜੇ ਇਹ ਪਰਿਵਾਰ ਸ਼ਰਾਬ ਵੇਚਦਾ ਸੀ, ਇਹਨਾਂ ਤੇ FIR ਹੋਈ ਆ, ਇਹਨਾਂ ਨੂੰ ਜੇਲ੍ਹ 'ਚ ਤੁਸੀਂ ਭੇਜਿਆ, ਕੁੱਟਣ ਦੀ ਤਾਂ ਤੁਕਬੰਦੀ ਨਹੀਂ ਬਣਦੀ। ਕੁੱਟਿਆ ਤਾਂ ਬੰਦੇ ਨੂੰ ਉਦੋਂ ਜਾਂਦਾ ਜਦੋਂ ਕੋਈ ਚੀਜ਼ ਨਾ ਮੰਨਦਾ ਹੋਵੇ। ਜਦੋਂ ਚੀਜ਼ ਤੁਸੀਂ ਉਹਨਾਂ ਕੋਲੋਂ ਫੜ ਲਈ ਆ, ਬਰਾਮਦ ਕਰ ਲਈ ਆ, ਬਸ ਕੇਸ ਪਾਓ, ਜੇਲ੍ਹ ਭੇਜ ਦਿਓ, ਅੱਗੇ ਜਿਹੇ ਜਿਹੇ ਇਹਨਾਂ ਨੇ ਕੀਤਾ ਉਹ ਭੁਗਤ ਲੈਣਗੇ। ਤੁਸੀਂ ਦੇਖੋ ਇਹ ਇੱਕ ਨਹੀਂ ਕਈ ਕਹਾਣੀਆਂ ਬਣਦੀਆਂ ਜਾ ਰਹੀਆਂ ਕੁਝ ਦਿਨਾਂ ਦੇ ਵਿੱਚ। ਬਠਿੰਡੇ ਤੋਂ ਬਾਅਦ ਫਰੀਦਕੋਟ ਦੇ ਵਿੱਚ ਇਹ ਵੱਡੀ ਵਾਰਦਾਤ ਹੋਈ ਆ ਕਿ ਪੁਲਿਸ ਦੀ ਕੁੱਟ ਦੇ ਨਾਲ ਇੱਕ ਹੋਰ ਨੌਜਵਾਨ ਆ ਜਿਹਦਾ ਅੰਗ ਅੰਗ ਤੋੜ ਕੇ ਉਹਨੂੰ ਮਾਰ ਦਿੱਤਾ ਗਿਆ। ਭੈਣੇ ਤੇਰਾ?
ਪਰਵਿੰਦਰ ਕੌਰ ਵੀਰ ਜੀ।
ਕੀ ਕਹਿਣਾਗਾ?
ਕਹਿਣਾ ਵੀਰ ਜੀ ਇਹ ਆ, ਸਾਡਾ ਟਾਈਮ ਪਾਸ ਕਰਦੇ ਸੀਗੇ। ਠੇਕੇ ਦੀਆਂ ਦੋ ਪੇਟੀਆਂ ਸੀਗੀਆਂ, ਇਹਨਾਂ ਨੇ ਉੱਥੇ ਪਾਈ, ਨਾਲੇ ਕੁੱਟਿਆ, ਕੁੱਟ-ਕੁੱਟ ਕੇ ਮਾਰਤਾ। ਅਸੀਂ ਟਾਈਮ ਪਾਸ, ਸਾਨੂੰ ਤਿੰਨ ਮਰੀਜ਼ ਸੀ, ਸਾਨੂੰ ਤਿੰਨਾਂ ਨੂੰ ਪਾਲਦਾ ਸੀਗਾ। ਇਹਨਾਂ ਨੇ ਕੁੱਟ-ਕੁੱਟ ਮਾਰਤਾ, ਸਾਡੇ ਕੋਈ ਕਮਾਈ ਵਾਲਾ ਹੈ ਨਹੀਂ ਗਾ।
ਕੀ ਮੰਗ ਕੀ ਕਰਦੇ ਹੋ ਭੈਣੇ ਹੁਣ ਦੱਸ?
ਇਨਸਾਫ ਦੀ ਮੰਗ ਕਰਦੇ ਹਾਂ ਵੀਰ ਜੀ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਜਿਹੜੇ ਮੁਲਾਜ਼ਮਾਂ ਨੇ ਧੱਕਾ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ। ਇਹ ਕਹਿੰਦਾ ਸੀਗਾ ਨਵਦੀਪ, ਜਦੋਂ ਆਂਦਾ ਮੈਂ ਲੈ ਕੇ ਤੈਨੂੰ ਨਿਕਲਣ ਨਹੀਂ ਦਿੰਦਾ ਜੇਲ੍ਹ ਚੋਂ, ਆਂਦਾ ਤੈਨੂੰ ਨਿਕਲਣ ਦੇਣਾ ਹੀ ਨਹੀਂ ਆਂਦਾ ਮੈਂ, ਇਹਨੇ ਨਿਕਲਣ ਨਹੀਂ ਦਿੱਤਾ, ਇਹਨੇ ਕੁੱਟ-ਕੁੱਟ ਕੇ ਮਾਰਤਾ। ਠੇਕੇ ਵਾਲੇ ਨਾਲ ਸੀਗੇ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਮਾਰਤਾ ਕੁੱਟ-ਕੁੱਟ ਕੇ। ਵਾਹ ਵਾਹ ਪਰਚੇ।
ਪਰ ਤੁਸੀਂ ਸਾਰੇ ਭੈਣ ਭਰਾ, ਇਸ ਪਰਿਵਾਰ ਦਾ ਮੈਂ ਨੰਬਰ ਵੀ ਦਊਂਗਾ, ਜਿੰਨੇ ਵੀ ਇਨਸਾਫ ਪਸੰਦ ਲੋਕ ਨੇ ਇਹਨਾਂ ਨਾਲ ਰਾਬਤਾ ਕਾਇਮ ਕਰਿਓ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਕੋਈ ਹੱਲ ਹੋ ਸਕੇ। ਜੁੜੇ ਰਹੋ Malukatv ਨਾਲ। ਧੰਨਵਾਦ।